ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 2 ਜਨਵਰੀ ਅਸੀਂ ਆਏ ਹੋਏ ਹਾਂ ਸ੍ਰੀ ਫਤਿਹਗੜ੍ਹ ਸਾਹਿਬ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ। ਔਰ ਅੱਜ ਵੀ ਸੰਗਤਾਂ ਦੇਸ਼ ਵਿਦੇਸ਼ ਤੋਂ ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਲੰਬੀਆਂ ਲੰਬੀਆਂ ਕਾਰਾਂ ਦੀਆਂ ਲਾਈਨਾਂ। ਇਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸੰਗਤਾਂ ਮੱਥਾ ਟੇਕਣ ਆਈਆਂ ਹੋਈਆਂ ਨੇ। ਔਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਮਾਤਾ ਗੁਜਰੀ ਕਾਲਜ। ਔਰ ਮੈਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਬਿਲਕੁਲ ਨਾ ਮਾਤਾ ਗੁਜਰੀ ਕਾਲਜ ਦੇ ਸਾਹਮਣੇ ਇੱਕ ਉੱਚੀ ਪਹਾੜੀ ਤੇ ਖੜਾ ਔਰ ਇਸ ਪਹਾੜੀ ਤੇ ਨਿਸ਼ਾਨ ਸਾਹਿਬ ਵੀ ਨੇ। ਔਰ ਜੇਕਰ ਇਸ ਪਹਾੜੀ ਨੂੰ ਅੱਜ ਬਹੁਤ ਸਾਰੀਆਂ ਸੰਗਤਾਂ ਨੇ ਇਸ ਪਹਾੜੀ ਤੇ ਆਪਣੀਆਂ ਕਾਰਾਂ ਲਗਾਈਆਂ, ਕਿਉਂਕਿ ਨੀਚੇ ਖੜਨ ਲਈ ਥਾਂ ਨਹੀਂ। ਔਰ ਜੇਕਰ ਇਸ ਪਹਾੜੀ ਦਾ, ਇਹ ਕਾਫੀ ਉੱਚੀ ਆ, ਜੇ ਕਿਸੇ ਨੂੰ ਕੋਈ ਇਸ ਪਹਾੜੀ ਦਾ ਹਿਸਟਰੀ ਪਤਾ ਹੋਵੇ ਤਾਂ ਪਲੀਜ਼ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ। ਅਸੀਂ ਉਸ ਭਰਾ ਦੇ ਨਾਲ ਪੂਰੀ ਵੀਡੀਓ ਬਣਾ ਕੇ ਸੰਗਤਾਂ ਨੂੰ ਵੀ ਇਸ ਪਹਾੜੀ ਦੀ ਜੇਕਰ ਕੋਈ ਹਿਸਟਰੀ ਹੈ, ਜਿਹਨੂੰ ਪ੍ਰੋਪਰ ਜਾਣਕਾਰੀ ਹੈ, ਕਿਉਂਕਿ ਮੈਂ ਪ੍ਰੋਪਰ ਜਾਣਕਾਰੀ ਲੈ ਕੇ ਹੀ ਬੋਲ ਸਕਦਾ, ਜਾਂ ਕਿਸੇ ਨੂੰ ਪਤਾ ਤਾਂ ਪਲੀਜ਼ ਸਾਡੇ ਨਾਲ ਆ ਕੇ ਸਾਡੇ ਨਾਲ ਕੰਟੈਕਟ ਕਰ ਲਿਓ ਤੇ ਸਾਨੂੰ ਇਸ ਪਹਾੜੀ ਦੀ ਵੀ ਥੋੜ੍ਹੀ ਜਿਹੀ ਹਿਸਟਰੀ ਬਾਰੇ ਜਾਣਕਾਰੀ ਦਿਓ।